ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ। ਆਪਾਂ ਆਪਣੇ ਫੇਸਬੁੱਕ ਪੇਜ ਤੇ ਲਾਈਵ ਹੋਏ ਆ। ਲਾਈਵ ਜਿਹੜੀ ਸੰਗਤਾਂ ਤੱਕ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਤਾਂ ਜੋ ਆਪਣੇ ਨਾਲ ਵੀਰ ਭਰਾ ਹੋਰ ਜੁੜ ਸਕਣ ਤੇ ਆਪਾਂ ਅਸਲ ਗੱਲ ਲੋਕਾਂ ਭਰਾਵਾਂ ਤੱਕ, ਵੀਰਾਂ ਭਰਾਵਾਂ ਤੱਕ ਪਹੁੰਚਾ ਸਕੀਏ। ਅਸਲ ਗੱਲ ਭਾਉ ਅਸਲ ਗੱਲ ਭਾਊ ਇਹ ਆ ਕਿ ਰਾਜਵੀਰ ਜਵੰਦਾ ਜਿੱਦਣ ਸੱਟ ਲੱਗੀ ਸੀ ਨਾ, ਉਸ ਤੋਂ ਦੋ ਦਿਨ ਬਾਅਦ ਹੀ ਉਹਦੀ ਮ੍ਰਿਤੂ ਹੋ ਚੁੱਕੀ ਸੀ। ਉਸ ਤੋਂ ਦੋ ਦਿਨ ਬਾਅਦ ਹੀ ਉਹਦੀ ਮ੍ਰਿਤੂ ਹੋ ਚੁੱਕੀ ਸੀ ਤੇ ਵੀਰਾਂ ਭਰਾਵਾਂ ਭੈਣਾਂ ਨੇ ਬੜੀਆਂ ਅਰਦਾਸਾਂ ਸਾਰਿਆਂ ਨੇ ਕੀਤੀਆਂ, ਬਹੁਤ ਕੁਛ ਕੀਤਾ, ਅਰਦਾਸਾਂ ਦਾ ਤੇ ਪੋਸਟਾਂ ਦਾ ਮੀਂਹ ਵਰਾ ਦਿੱਤਾ, ਇੰਨਾ ਕੁਛ ਲੋਕਾਂ ਨੇ ਕੀਤਾ ਵੀ ਸ਼ਾਇਦ ਬਚ ਜਾਵੇ, ਪਰ ਨਹੀਂ, ਉਹ ਦੋ ਦਿਨ ਪ- ਬਾਅਦ ਵਿੱਚ ਉਹਦੀ ਮ੍ਰਿਤੂ ਹੋ ਚੁੱਕੀ ਸੀ। ਤਾਂ ਜੋ ਮੈਂ ਤੁਹਾਨੂੰ ਦੱਸਦਾ ਵੀ ਉਹਦੇ ਸੱਟ ਹੀ ਇੰਨੀ ਲੱਗ ਚੁੱਕੀ ਸੀ ਕਿ ਦਰਦ ਜਿਹੜੀ ਸਰੀਰ 'ਚ ਦਰਦ ਆ ਉਹ ਨਹੀਂ ਉਹਦੇ ਕੋਲ ਸਹਿਣ ਹੋ ਸਕੀ ਤੇ ਇੰਨੀ ਦਰਦ ਉਹਦੇ ਸਰੀਰ ਨੂੰ ਹੋਇਆ। ਤੇ ਇਹ ਸਿਰਫ ਇੱਕ ਲੋਕਾਂ ਦਾ ਮਨ ਰੱਖਣ ਵਾਸਤੇ, ਲੋਕਾਂ ਦਾ ਘਰਦਿਆਂ ਦਾ ਮਨ ਰੱਖਣ ਵਾਸਤੇ ਡਾਕਟਰਾਂ ਨੇ ਕਿਹਾ ਵੀ ਐਡਮਿਟ ਕੀਤਾ ਹੈ, ਠੀਕ ਹੋ ਜੂ ਸ਼ਾਇਦ। ਬਾਅਦ ਵਿੱਚ ਜਦੋਂ ਇੱਕ ਦੋ ਦਿਨ ਹੋਏ ਹੋਰ ਹੋਏ, ਉਹਨਾਂ ਨੇ ਕਿਹਾ ਵੀ ਇਹਦਾ ਦਿਮਾਗ ਸੌ ਪਰਸੈਂਟ ਖਤਮ ਹੋ ਚੁੱਕਾ ਆ, ਇਹਨੂੰ ਡੈੱਡ ਹੋ ਚੁੱਕਾ, ਆਕਸੀਜਨ ਨਹੀਂ ਜਾਂਦੀ, ਇਹ ਬਲੱਡ ਨਹੀਂ ਜਾਂਦਾ ਤੇ ਰੀੜ੍ਹ ਦੀ ਹੱਡੀ ਤੇ ਧੌਣ ਦੀ ਹੱਡੀ ਚਕਨਾ ਚੂਰ ਹੋ ਗਈ ਆ। ਤਾਂ ਮੈਂ ਤੁਹਾਨੂੰ ਦੱਸ ਰਿਹਾ ਆ ਕਿ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਇੱਕ ਜਣੇ ਦੇ ਨਾਲ ਇਹ ਪ੍ਰੋਬਲਮ ਬਣੀ ਸੀ, ਸੇਮ ਟੂ ਸੇਮ ਇਹੋ ਹੀ ਪ੍ਰੋਸੈਸ ਸੀ ਤੇ ਸਿਰਫ ਉਹਨੇ ਦੋ ਦਿਨ ਕੱਢੇ ਸੀ। ਜਿਹੜੀ ਰੀੜ੍ਹ ਦੀ ਹੱਡੀ ਆ, ਇਹਦੇ ਨਾਲ ਸਾਡੇ ਸਰੀਰ ਦਾ ਸਾਰਾ ਹੀ ਸੰਤੁਲਨ ਜਿਹੜਾ ਹੁੰਦਾ ਨਾ, ਜਦੋਂ ਟੁੱਟ ਜਾਂਦੀ ਆ, ਵਿਗੜ ਜਾਂਦਾ, ਸਾਰਾ ਕੁਝ ਖਤਮ ਹੋ ਜਾਂਦਾ। ਰੀੜ੍ਹ ਦੀ ਹੱਡੀ ਗਈ ਤਾਂ ਸਾਰਾ ਬੰਦਾ ਗਿਆ। ਰੀੜ੍ਹ ਦੀ ਹੱਡੀ ਇੱਕ ਸਰੀਰ ਦਾ ਮੇਨ ਵੱਡਾ ਵੱਡਾ ਅੰਗ ਹੁੰਦਾ ਆ। ਤੇ ਡਾਕਟਰਾਂ ਨੇ ਉੱਥੇ ਆਕਸੀਜਨਾਂ ਲਾ ਕੇ, ਮੈਂ ਇਹ ਨਾ ਕਹੋ ਵੀ ਡਾਕਟਰਾਂ ਦੇ ਨਾਲ ਕੋਈ ਮੇਰੀ ਕੋਈ ਜਲਸ਼ ਹੈ ਜਾਂ ਕੋਈ ਰੰਜਿਸ਼ ਹੈ ਜਾਂ ਕੋਈ ਗੱਲਬਾਤ ਆ। ਡਾਕਟਰਾਂ ਨੇ ਆਪਣਾ ਕੰਮਕਾਜ ਕੀਤਾ, ਜਿੰਨੇ ਦਿਨ ਉਹ ਕਰ ਸਕੇ ਆ, ਜਿੰਨੇ ਦਿਨ ਉਹਨਾਂ ਨੇ ਆਪਣਾ ਪੈਸਾ ਟਕਾ ਕਮਾਉਣਾ ਉਹਨਾਂ ਨੇ ਕਮਾਇਆ ਵੀ ਅਸੀਂ ਇਹਦੀ ਸੇਵਾ ਕਰਨ ਡੇ, ਅਸੀਂ ਇਹਨੂੰ ਬਚਾਉਣ ਡੇ ਹਾਂ, ਦਵਾ ਦਾਰੂ ਤੇ ਲਾਇਆ, ਆਕਸੀਜਨ ਲਾਈ ਹੈ, ਵੈਂਟੀਲੇਟਰ ਤੇ ਪਾਇਆ, ਸ਼ਾਇਦ ਬਚ ਜੇ। ਜਿਹੜਾ ਬੰਦਾ ਮਰਿਆ ਹੋਇਆ ਉਹਨੇ ਕਿੱਥੋਂ ਉੱਠ ਕੇ ਬਹਿ ਜਾਣਾ ਆ? ਲੋਕਾਂ ਨੂੰ ਸਾਰਾ ਕੁਝ ਫੇਕ ਦਿਖਾਇਆ ਜਾ ਰਿਹਾ ਸੀ ਤੇ ਅਸੀਂ ਲੋਕਾਂ ਨੂੰ ਦੱਸਿਆ ਵੀ ਭਾਊ ਜਾ ਕੇ ਪਤਾ ਕਰੋ, ਜਾਂਚ ਪੜਤਾਲ ਕਰੋ, ਸੱਚ ਆ ਗੱਲ, ਉਹ ਇਸ ਦੁਨੀਆ ਦੇ ਵਿੱਚ ਹੈ ਨਹੀਂ, ਉਹ ਤੇ ਕਦੇ ਦਾ ਬੰਦਾ ਅਲਵਿਦਾ ਕਹਿ ਗਿਆ ਹੈ ਸੰਸਾਰ ਨੂੰ। ਤੇ ਅੱਜ ਵੇਖੋ ਜਦੋਂ ਉਹਦੀ ਦੇਹੀ ਜਿਹੜੀ ਆ ਡੈੱਡ ਬੋਡੀ ਜਿਹੜੀ ਆ ਮੁਸ਼ਕ ਮਾਰਨ ਲੱਗੀ ਆ, ਤਾਂ ਫੇਰ ਡਾਕਟਰਾਂ ਨੇ ਕਿਹਾ ਵੀ ਸਾਡਾ ਹੁਣ ਪੱਲਾ ਪੂਰ ਹੋ ਗਿਆ ਆ। ਮੈਂ ਕੋਈ ਇਲਜ਼ਾਮ ਨਹੀਂ ਲਾ ਰਿਹਾ, ਸੱਚ ਗੱਲਾਂ ਕਹਿ ਰਿਹਾ, ਗੱਲਾਂ ਸੱਚੀਆਂ ਆ, ਕਿਉਂਕਿ ਸਾਡੇ ਰਿਸ਼ਤੇਦਾਰਾਂ ਨਾਲ ਵੀ ਇਹ ਕੰਮ ਹੋਇਆ ਸੀ। ਉਹਨਾਂ ਨਾਲ ਵੈਂਟੀਲੇਟਰ ਤੇ ਤੇ ਕਈ ਦਿਨ ਉਹਨੂੰ ਪਾ ਕੇ ਰੱਖਿਆ। ਜਦੋਂ ਦੇਹੀ ਉਹਦੀ ਮੁਸ਼ਕ ਗਈ ਨਾ, ਤੇ ਉਦੋਂ ਉਹਨਾਂ ਡਾਕਟਰਾਂ ਨੇ ਉਹਨੂੰ ਐਲਾਨ ਕਰ ਦਿੱਤਾ ਸੀ, ਮ੍ਰਿਤਕ ਐਲਾਨ ਕਰ ਦਿੱਤਾ ਵੀ ਇਹ ਮਰ ਚੁੱਕਾ, ਇਹਨੂੰ ਲੈ ਜਾਓ। ਤਾਂ ਜੋ ਉਹਨਾਂ ਦਾ ਪੱਲਾ ਪੂਰ ਹੋ ਗਿਆ, ਉਹਨਾਂ ਨੇ ਜਿੰਨਾ ਪੈਸਾ ਕਮਾਉਣਾ ਕਮਾ ਲਿਆ, ਕਿਉਂਕਿ ਇਹੋ ਜਿਹੇ ਜਿਹੜੇ ਵੈਂਟੀਲੇਟਰਾਂ ਤੇ ਬੰਦੇ ਪੈਂਦੇ ਆ ਨਾ, ਉਹ ਆਪਣਾ ਸਰੀਰ ਤਾਂ ਤਿਆਗ ਕੇ ਕਦੇ ਦੇ ਜਾ ਚੁੱਕੇ ਹੁੰਦੇ ਆ, ਪਰ ਘਰਦਿਆਂ ਦਾ ਇੱਕ ਦਾ ਕੁੰਡਾ ਕਰਾ ਜਾਂਦੇ ਆ। ਆਪਣੀਆਂ ਗੱਲਾਂ ਸੱਚੀਆਂ, ਸਿੱਧੀਆਂ ਗੱਲਾਂ ਸੱਚੀਆਂ ਆ, ਕਿਉਂਕਿ ਸਾਰਾ ਕੁਝ ਆਪਾਂ ਦੇਖਿਆ ਸੰਸਾਰ 'ਚ ਕੁਝ ਇਹੋ ਕੁਝ ਬਣ ਰਿਹਾ ਆ। ਤੇ ਇਹ ਤੇ ਕਿਤੇ ਪਰਮਾਤਮਾ ਕਿਰਪਾ ਕਰੇ, ਕੋਰਟ ਕਚਹਿਰੀਆਂ, ਥਾਣੇ ਤੇ ਹਸਪਤਾਲ ਇਹ ਬੰਦੇ ਦੇ ਕਰਮਾਂ 'ਚ ਨਾ ਮਹਾਰਾਜ ਲਿਖੇ। ਤੇ ਚਲੋ ਹੁਣ ਵੇਖੋ, ਇਸ ਵੀਰ ਦੀ ਬਹੁਤ ਸਾਰੀ ਗਲਤੀ ਸੀ। ਇਸ ਵੀਰ ਨੇ ਮੋਟਰਸਾਈਕਲ ਲਿਆ, ਕੋਈ ਛੋਟਾ ਮੋਟਰਸਾਈਕਲ ਲਓ, ਬੜੇ ਮਜ਼ੇ ਨਾਲ ਜਾਓ। ਜੇ ਆਪਾਂ ਵੱਡਾ ਮੋਟਰਸਾਈਕਲ ਲੈਂਦੇ ਆ ਨਾ, ਤਾਂ ਵੱਡਾ ਮੋਟਰਸਾਈਕਲ ਲੈਣ ਵਾਸਤੇ ਉਹਦੇ ਵਾਸਤੇ ਸੌ ਸੌ ਫੁੱਟੀਆਂ ਚੌੜੀਆਂ ਸੜਕਾਂ ਵੀ ਚਾਹੀਦੀਆਂ, ਸਾਫ਼ ਸੁਥਰੀਆਂ ਸੜਕਾਂ ਚਾਹੀਦੀਆਂ, ਜਿਹਦੇ ਆਲੇ ਦੁਆਲੇ ਸੜਕਾਂ ਦੇ ਐਨ ਮਤਲਬ ਲੱਗੇ ਹੋਣ ਪੋਲ, ਤੇ ਡੰਗਰ ਵੱਛਾ ਕੋਈ ਕੋਈ ਨਿਆਣਾ, ਕੋਈ ਸਾਈਕਲ ਵਾਲਾ, ਕੋਈ ਕੋਈ ਚੀਜ਼ ਬੰਦਾ ਆ ਨਾ ਸਕੇ ਸੜਕ ਦੇ ਵਿੱਚ, ਭਾਵੇਂ ਇਹ ਸੌ ਤੋਂ ਵੱਧ ਸਪੀਡ ਦੇ ਨਾਲ ਜਾਓ। ਇੰਡੀਆ ਦੇ ਸੜਕਾਂ ਜਿਹੜੀਆਂ ਆ, ਨਾ ਤੇ ਸਾਊਦੀ ਵਰਗੀਆਂ, ਨਾ ਦੁਬਈ ਵਰਗੀਆਂ, ਨਾ ਤੇ ਇੰਗਲੈਂਡ ਅਮਰੀਕਾ ਵਰਗੀਆਂ ਸੜਕਾਂ ਹੈਗੀਆਂ। ਇਹ ਟੁੱਟੀਆਂ ਫੁੱਟੀਆਂ ਸੜਕਾਂ ਬੰਦੇ ਦੀ ਜਾਨ ਲੈਂਦੀਆਂ ਸੜਕਾਂ। ਸਾਡੇ ਲੀਡਰਾਂ ਨੇ ਕਦੀ ਵੀ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਨਹੀਂ ਸੋਚਿਆ। ਬਾਹਰਲੇ ਦੇਸ਼ਾਂ 'ਚ ਪੈਸਾ ਇਕੱਠਾ ਕਰਕੇ ਭੇਜਣ ਡਏ ਆ, ਉੱਥੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਬਣਾ ਰਹੇ ਆ। ਮੈਂ ਇਹਨਾਂ ਮੂਰਖਾਂ ਲੀਡਰਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਆਪਣੇ ਦੇਸ਼ ਦਾ ਪੈਸਾ ਜਿਹੜਾ ਨਾ ਆਪਣੇ ਦੇਸ਼ ਦੇ ਵਿੱਚ ਲਗਾਓ, ਨਾ ਕਿ ਬਾਹਰ ਦੇ ਦੇਸ਼ਾਂ ਨੂੰ ਦਿਓ, ਤੇ ਉਹ ਆਪਣੀ ਸੁੰਦਰਤਾ ਵਧਾਉਣ ਤੇ ਉੱਥੇ ਟੂਰਿਸਟ ਪਲੇਸ ਵਧੇ। ਕਿਉਂਕਿ ਸਾਡੇ ਦੇਸ਼ ਵਿੱਚ ਥੋ ਥੋੜ੍ਹੀਆਂ ਸੋਹਣੀਆਂ ਜਗ੍ਹਾ ਆ, ਸਾਡੇ ਦੇਸ਼ ਵਿੱਚ ਹੀ ਬਹੁਤ ਸਾਰੀਆਂ ਸੋਹਣੀਆਂ ਜਗ੍ਹਾ, ਤੇ ਜਿੱਥੇ ਇਹ ਘੁੰਮਣ ਫਿਰਨ ਵਾਸਤੇ ਵੀਰ ਗਏ ਸੀ ਤੇ ਉੱਥੇ ਭਾਣਾ ਵਰਤਿਆ ਵਰਤਿਆ ਤਾਂ ਆ ਬਸ ਦੋ ਤਿੰਨ ਪ੍ਰੋਬਲਮਾਂ ਦੇ ਕਾਰਨ। ਹੁਣ ਵੇਖੋ, ਇਹ ਬੰਦਾ, ਇਹ ਇਹ ਵੀਰ ਜਿਹੜਾ ਬੜੇ ਦਿਨਾਂ ਦਾ, ਦੋ ਦਿਨ ਦੇ ਬਾਅਦ ਹੀ ਇਹਦੀ ਡੈਥ ਹੋ ਗਈ ਆ, ਤੇ ਲੋਕ ਇਹੋ ਉਡੀਕ ਰਹੇ ਵੀ ਜਾਂ ਤੇ ਇਹਦੀ ਚੰਗੀ ਖਬਰ ਆਵੇ ਤੇ ਜਾਂ ਮੰਦੀ ਖਬਰ ਆਵੇ। ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਹੈਗੀ, ਤੇ ਅੱਜ ਐਲਾਨਿਆ ਗਿਆ ਵੀ ਇਹ ਮ੍ਰਿਤਕ ਹੋ ਚੁੱਕਾ ਆ। ਤੇ ਸਾਨੂੰ ਅਸੀਂ ਵੀਡੀਓ ਪਾ ਕੇ ਜਨਤਾ ਨੂੰ ਸੰਬੋਧਨ ਕੀਤਾ ਹੈ ਵੀ ਇਹ ਬੰਦਾ ਵੀਰ ਭਰਾ ਕਦੇ ਦਾ ਮ੍ਰਿਤਕ ਹੋ ਚੁੱਕਿਆ, ਜਾ ਕੇ ਪਤਾ ਲਓ। ਡਾਕਟਰ ਪੈਸੇ ਤੇ ਪੈਸਾ ਬਣਾ ਰਹੇ ਆ। ਇਹ ਨਾ ਹੋਵੇ ਵੀ ਉਹਨਾਂ ਦੇ ਘਰਦਿਆਂ ਦੇ ਕੋਲ ਕੁਛ ਨਾ ਰਹਿ ਜਾਵੇ, ਸਗੋਂ ਜਿਹੜੇ ਕੁਝ ਹੈਗੇ ਆ ਉਹ ਵੀ ਲਾ ਲੈਣ, ਕੁਝ ਕਰਜ਼ਾ ਚੁੱਕ ਕੇ ਲਾਉਣ ਵੀ ਸਾਡਾ ਬੱਚਾ ਬਚ ਜੇ, ਪਰ ਨਹੀਂ।
ਜਿਹੜੀ ਜਿਹੜੇ ਬੰਦੇ ਦੀ ਰੀੜ੍ਹ ਦੀ ਹੱਡੀ ਗ੍ਰਸਤ ਹੋ ਗਈ ਹੈ ਨਾ, ਧੌਣ ਦੀ ਹੱਡੀ, ਸਾਰਾ ਕੁਝ ਗ੍ਰਸਤ ਹੋ ਗਿਆ, ਦਿਮਾਗ ਸੌ ਪਰਸੈਂਟ ਡੈੱਡ ਹੋ ਚੁੱਕਾ, ਉਹ ਬੰਦੇ ਦੀ ਬਚਣ ਦੀ ਉਮੀਦ ਹੈ ਹੀ ਨਹੀਂ। ਕੋਈ ਉਮੀਦ ਨਹੀਂ ਹੈਗੀ ਤੇ ਕੋਈ ਕੁਛ ਨਹੀਂ ਕਰ ਸਕਦਾ। ਜਿੰਨੀਆਂ ਮਰਜ਼ੀ ਤੁਸੀਂ ਅਰਦਾਸਾਂ ਕਰ ਲਓ, ਜੋ ਮਰਜ਼ੀ ਕਰ ਲਓ, ਜੋ ਮਨਜ਼ੂਰ ਖੁਦਾ ਨੂੰ ਆ, ਕੁਦਰਤ ਨੂੰ ਮਨਜ਼ੂਰ ਆ, ਉਹੀ ਕੁਛ ਹੋਣਾ ਆ। ਘੱਲੇ ਆਏ ਨਾਨਕਾ ਸੱਦੇ ਉੱਠੀ ਜਾਹੇ, ਸਭ ਕੋ ਆਈ ਵਾਰੀ ਏ। ਮਹਾਰਾਜ ਦੇ ਹੁਕਮ 'ਚ ਆ ਗਿਆ, ਮਹਾਰਾਜ ਦੇ ਹੁਕਮ 'ਚ ਬੰਦਾ ਚਲ ਗਿਆ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਜੇ ਇਹ ਸੰਸਾਰ ਮਾਤ ਲੋਕ ਮ੍ਰਿਤਕ ਸੰਸਾਰ ਦੇ ਵਿੱਚ ਆਪਾਂ ਆਏ ਆ ਤੇ ਇਹ ਇੱਕ ਨਾ ਇੱਕ ਦਿਨ ਜਾਣਾ ਵੀ ਆ। ਮਰਨ ਲਿਖਾਏ ਮੰਡਲ ਮੇ ਆਏ, ਆਪਾਂ ਮਰਨਾ ਲਿਖਾ ਕੇ ਆਏ ਮਹਾਰਾਜ ਨੂੰ ਵੀ ਅਸੀਂ ਮਹਾਰਾਜ ਇੰਨੇ ਸਮੇਂ ਨੂੰ ਆ ਜਾਵਾਂਗੇ, ਤੇਰਾ ਸ਼ੁਕਰ ਆ ਤੂੰ ਸਾਨੂੰ ਧਰਤੀ ਤੇ ਭੇਜਿਆ। ਤੇ ਇੱਥੇ ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਤੇ ਮੈਂ ਕਹਿਣਾ ਚਾਹੁੰਦਾ ਆ ਵੀ ਇੱਥੇ ਮਾੜੇ ਚੰਗੇ ਕੰਮ ਜਿਹੜੇ ਆ ਉਹ ਸਾਰੇ ਉੱਥੇ ਵਾਚੇ ਜਾਣੇ ਆ। ਇੱਥੇ ਚੰਗਿਆਈ ਫੈਲਾ ਕੇ ਜਾਓ, ਚੰਗੇ ਕਰਮ ਕਰਕੇ ਜਾਓ। ਇਸ ਸੰਸਾਰ ਤੇ ਕਦੀ ਕਿਸੇ ਨੇ ਨਹੀਂ ਰਹਿਣਾ, ਇਹ ਮਰਿਆ ਹੋਇਆਂ ਦਾ ਸੰਸਾਰ ਆ। ਇਹ ਸਿਰਫ ਇੱਕ ਆਪਾਂ ਨੂੰ ਸਰੀਰ ਦਿੱਤਾ ਸਰਪੰਚ ਦੇਹੀ ਆਪਣੇ ਨਾਮ ਸਿਮਰਨ ਕਰਨ ਵਾਸਤੇ, ਬੰਦਗੀ ਆਪਾਂ ਕਰਨ ਵਾਸਤੇ ਆਏ ਆ। ਇੱਥੇ ਆਪਾਂ ਹੋਰ ਐਸ਼ ਪ੍ਰਸਤੀਆਂ ਮੌਜਾਂ ਮਸਤੀਆਂ ਕਰਨ ਘੱਟ ਆਏ ਆ। ਇਹ ਨਹੀਂ ਵੀ ਆਪਾਂ ਮੌਜਾਂ ਮਸਤੀਆਂ ਸਾਰੀ ਦਿਹਾੜੀ ਗੁਲਤਾਨ ਕਰਦੀ ਹੈ, ਸਾਰੀ ਦਿਹਾੜੀ ਆਪਾਂ ਗੁਲਤਾਨ ਕਰਦੇ। ਕਦੀ ਮਹਾਰਾਜ ਦਾ ਨਾਮ ਜਪ ਲਿਆ ਕਰੋ, ਕਦੀ ਮਹਾਰਾਜ ਦਾ ਸਿਮਰਨ ਕਰ ਲਿਆ ਕਰੋ। ਬੜੇ ਬੜੇ ਤਗੜੇ ਕਾਰੂ ਬਾਦਸ਼ਾਹ ਵਰਗੇ ਹੋਏ ਆ ਜਿਹੜੇ ਮਾਇਆ ਇਕੱਠੀ ਕਰਦੇ ਰਹੇ ਆ। ਜਦੋਂ ਮਹਾਰਾਜ ਨੇ ਕਿਹਾ ਵੀ ਆਹ ਸੂਈ ਲੈ ਲਾ ਮੇਰੀ, ਇਹ ਮੈਨੂੰ ਦਰਗਾਹ 'ਚ ਦੇ ਦੀ, ਤੇ ਕਾਰੂ ਬਾਦਸ਼ਾਹ ਨੂੰ ਉਦੋਂ ਸੋਝੀ ਹੋਈ ਵੀ ਸੂਈ ਦੇ ਨਾਲ ਜਾਣੀ ਨਹੀਂ। ਤੇ ਫਿਰ ਮਹਾਰਾਜ ਨੇ ਕਿਹਾ ਗੁਰੂ ਨਾਨਕ ਦੇਵ ਜੀ ਨੇ ਵੀ ਕਮਲਿਆ ਮਾਇਆ ਕਾਹਦੇ ਵਾਸਤੇ ਇਕੱਠੀ ਕਰੀ ਜਾਂਦਾ, ਇਹ ਮਾਇਆ ਤੇ ਇੱਥੇ ਛੱਡ ਜਾਣੀ ਆ। ਜੋ ਤੂੰ ਆਪਣੀ ਦੇਹੀ ਵਾਸਤੇ, ਜੋ ਸਰੀਰ ਵਾ, ਇਹ ਤੂੰ ਸਰਪੰਚ ਦੇਹੀ ਪਾਈ ਆ, ਇਹਦੇ ਵਾਸਤੇ ਕੋਈ ਚੰਗਿਆਈ ਵਾਲਾ ਕੰਮ ਕਰ ਜਾ, ਕੋਈ ਗਰੀਬਾਂ ਗੁਰਬਿਆਂ ਵਾਸਤੇ ਕੋਈ ਚੰਗਾ ਭਲਾਈ ਵਾਲਾ ਕੰਮ ਕਰ ਜਾ, ਕੋਈ ਸੇਵਾ ਕਰ ਗਰੀਬਾਂ ਦੀ, ਤੂੰ ਰਾਜਾ ਆ। ਤਾਂ ਫੇਰ ਉਹਨੂੰ ਸਮਝ ਲੱਗੀ ਤੇ ਫੇਰ ਮਹਾਰਾਜ ਦਾ ਬਚਨ ਉਹਨੇ ਕਮਾਇਆ। ਫੇਰ ਉਹਨੂੰ ਪਤਾ ਲੱਗਾ ਵੀ ਹਾਂ ਵਾਕਿਆ ਹੀ ਪਰਮਾਤਮਾ ਹੈ, ਰੱਬ ਹੈਗਾ ਆ, ਦੁਨੀਆ ਦੇ ਵਿੱਚ ਰੱਬ ਹੈਗਾ ਆ। ਹੁਣ ਮੈਂ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਬੰਦਾ ਇਸ ਸੰਸਾਰ ਦੇ ਵਿੱਚ ਆਉਂਦਾ ਨਾ ਤੇ ਚੰਗੇ ਮਾੜੇ ਕੰਮ ਕਰਦਾ ਆ, ਬੰਦੇ ਨੂੰ ਸੋਝੀ ਨਹੀਂ ਹੁੰਦੀ। ਜਦੋਂ ਮਹਾਰਾਜ ਦੀ ਗੁਰਬਾਣੀ ਦਾ ਸ਼ਬਦ ਸਾਡੇ ਮਨ ਅੰਦਰ ਹਿਰਦੇ ਵਿੱਚ ਪੈਂਦਾ ਨਾ, ਫੇਰ ਬੰਦੇ ਨੂੰ ਪਤਾ ਲੱਗਦਾ ਆ। ਤੇ ਜਿਹੜੇ ਲੋਕ ਆਂਦੇ ਹੈ ਨਾ ਵੀ ਪਾਦਰੀ ਪਾਸਟਰ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਇੱਥੇ ਤੁਹਾਡੀ ਕਰਾਮਾਤ ਹੁਣ ਅਸੀਂ ਵੇਖਣੀ ਸੀ। ਇੱਥੇ ਤੁਸੀਂ ਮਾੜੀ ਜਿਹੀ ਕਰਾਮਾਤ ਕਰਕੇ ਵਿਖਾਉਂਦੇ, ਉਹਦੇ ਸਿਰ ਦੇ ਉੱਤੇ ਹੱਥ ਫੇਰਦੇ, ਉਹਦੇ ਸਿਰ ਦੇ ਉੱਤੇ ਹੱਥ ਰੱਖ ਕੇ ਤਾਂ ਇੱਦਾਂ ਨੂੰ ਉਠਾ ਕੇ ਵਿਖਾਉਂਦੇ, ਫਿਰ ਅਸੀਂ ਕਹਿੰਦੇ ਵੀ ਤੁਹਾਡੇ ਵਾਕਿਆ ਕੁਝ ਹੈਗਾ ਧਰਮ 'ਚ ਕੁਛ। ਸਿਰਫ ਇਸ ਪੰਜਾਬ ਦੇ ਵਿੱਚ ਪਖੰਡਵਾਦ ਚੱਲਣ ਡਿਆ, ਲੋਕ ਲੁੱਟਣ ਕੁੱਟਣ ਡਏ, ਇੱਕ ਦੂਜੇ ਨੂੰ ਮਾਰਨ ਕੁੱਟਣ ਡਏ ਆ, ਕੋਈ ਕਿਸੇ ਦੇ ਲੀੜੇ ਲਾਹ ਰਿਹਾ, ਕੋਈ ਕਿਸੇ ਦੇ ਪੈਸਾ ਜੇਬਾਂ ਫਰੋਲ ਰਿਹਾ, ਕੋਈ ਕੁਛ ਕਰ ਰਿਹਾ।
ਹੈਗਾ ਕਿਸੇ ਦੇ ਪੱਲੇ ਕੁਛ ਵੀ ਨਹੀਂ। ਜਿੰਨੀਆਂ ਮਰਜ਼ੀ ਤੁਸੀਂ ਅਰਦਾਸਾਂ ਕਰ ਲਓ, ਜੋ ਮਰਜ਼ੀ ਕਰ ਲਓ, ਜੋ ਮਨਜ਼ੂਰ ਖੁਦਾ ਨੂੰ ਆ, ਜੋ ਮਨਜ਼ੂਰ ਵਾਹਿਗੁਰੂ ਅੱਲਾਹ ਤਾਲਾ ਨੂੰ ਆ ਨਾ, ਉਹ ਹੋਰ ਕਿਸੇ ਨੂੰ ਨਹੀਂ ਹੈਗਾ ਮਨਜ਼ੂਰ। ਜੋ ਰੱਬ ਨੂੰ ਮਨਜ਼ੂਰ ਆ ਉਹੀ ਕੁਛ ਹੋਣਾ, ਹੋਰ ਕਿਸੇ ਕੁਛ ਨਹੀਂ ਕੋਈ ਕਰ ਸਕਦਾ। ਬੰਦਾ ਬੰਦੇ ਦੇ ਅੰਦਰ ਹੀ ਪਰਮੇਸ਼ਰ ਬੈਠਾ ਆ, ਬੰਦੇ ਦੇ ਅੰਦਰ ਆਹ ਜਿਹੜਾ ਦਿਮਾਗ ਆਪਣਾ, ਇਹਦੇ ਵਿੱਚ ਹੀ ਬ੍ਰਹਮ ਗਿਆਨ ਆ। ਜੇ ਮੰਨਿਆ ਜਾਵੇ ਤੇ ਆਪਾਂ ਲੱਭਦੇ ਫਿਰਦੇ ਆ ਬ੍ਰਹਮ ਗਿਆਨ, ਹੋਰ ਭਟਕਦੇ ਫਿਰਦੇ ਆ, ਹੋਰ ਥਾਵਾਂ ਥਾਵਾਂ ਤੇ ਤੁਰੇ ਫਿਰਦੇ ਆ। ਜੇਕਰ ਆਪਾਂ ਗੁਰਬਾਣੀ ਪੜ੍ਹ ਕੇ ਗੁਰਬਾਣੀ ਦੇ ਅਰਥ ਨੂੰ ਸਮਝੀਏ, ਗੁਰਬਾਣੀ ਦੇ ਸ਼ਬਦ ਨੂੰ ਅਸੀਂ ਵਿਚਾਰੀਏ, ਤੇ ਸਾਡਾ ਉਹੀ ਬ੍ਰਹਮ ਗਿਆਨ ਆ ਜਿਹੜਾ ਸਾਨੂੰ ਸੋਝੀ ਬਖਸ਼ਦਾ ਆ। ਜੇਕਰ ਆਪਾਂ ਨੂੰ ਸੋਝੀ ਹੋਵੇ ਕਿ ਆਪਾਂ ਜੇ ਆਹ ਆਹ ਰਸਤੇ ਨੂੰ ਜਾਣ ਡੇ ਆ ਤੇ ਅੱਗੇ ਗਾੜੀ ਰਸਤਾ ਖਤਮ ਆ ਤੇ ਅੱਗੇ ਜਾ ਕੇ ਪਹਾੜੀ ਆ ਤੇ ਪਹਾੜੀ ਤੋਂ ਗਾੜੀ ਜਾ ਕੇ ਰਸਤਾ ਹੈ ਨਹੀਂਗਾ, ਤੇ ਆਪਾਂ ਦੋ ਸੌ ਦੀ ਸੌ ਦੀ ਸਪੀਡ ਤੇ ਮੋਟਰਸਾਈਕਲ ਚਲਾ ਕੇ ਜਾ ਕੇ ਲੰਘਾਵਾਂਗੇ ਤੇ ਫਿਰ ਇਹ ਆਪਣੇ ਵਾਸਤੇ ਮਾੜੀ ਗੱਲ ਆ। ਫਿਰ ਰੱਬ ਦਾ ਕੀ ਦੋਸ਼ ਇੱਥੇ? ਰੱਬ ਦਾ ਇੱਕ ਰਤੀ ਭਰ ਵੀ ਦੋਸ਼ ਨਹੀਂਗਾ। ਮੈਂ ਚੰਗਾ ਹੋ ਜਾਵੇ, ਮਾੜਾ ਹੋ ਜਾਵੇ, ਮੈਂ ਕਦੀ ਪਰਮਾਤਮਾ ਨੂੰ ਦੋਸ਼ ਨਹੀਂ ਦਿੱਤਾ। ਪਰਮਾਤਮਾ ਦਾ ਇੱਕੋ ਫਰਜ਼ ਹੀ, ਉਹਨੇ ਤੈਨੂੰ ਜੀਵਨ ਦਾਨ ਦੇ ਕੇ ਧਰਤੀ ਤੇ ਭੇਜ ਦਿੱਤਾ। ਅੱਗੇ ਮਾੜੇ ਕੰਮ ਕਰ, ਚੰਗੇ ਕਰਮ ਕਰ। ਜਦੋਂ ਤੂੰ ਸੰਸਾਰ ਤੋਂ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਜਾਣਾ ਆ, ਤੇਰੀ ਉੱਥੇ ਜਿਹੜੀ ਰੀਲ ਆ ਉਹ ਵਾਚੀ ਜਾਣੀ ਆ ਵੀ ਤੂੰ ਕਿਹੜੇ ਕਿਹੜੇ ਕੰਮ ਕਰਕੇ ਆਇਆ, ਤੂੰ ਕਿੱਦਾਂ ਦਾ ਕੰਮ ਕਰਕੇ ਆਇਆ, ਕੀ ਕਰਕੇ ਆਇਆ ਸੰਸਾਰ ਦੇ ਵਿੱਚ, ਇਹ ਧਰਤੀ ਤੇ ਕੀ ਕੁਛ ਕੀਤਾ ਆ। ਜਿੱਦਾਂ ਦਾ ਜਿਹੜੀ ਮਾਲਾ ਦਾ ਮਣਕਾ, ਉਸੇ ਮਾਲਾ ਦੇ ਮਣਕੇ ਵਿੱਚ ਤੂੰ ਪਰੋਇਆ ਜਾਵੇਂਗਾ। ਉੱਥੇ ਤੇਰੀ ਕਿਸੇ ਨੇ ਵੀ ਬਾਂਹ ਨਹੀਂ ਫੜਨੀ। ਜਹ ਮਾਤ ਪਿਤਾ ਸੁਤ ਮੀਤ ਨ ਪਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਹ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਹਿ ਉਧਾਰੀ। ਮ੍ਰਿਤਕ ਕੋ ਜਵਾਲਣ ਹਾਰ, ਭੂਖੇ ਕੋ ਦੇਵਤ ਆਧਾਰ। ਮਰੇ ਹੋਏ ਨੂੰ ਵੀ ਵਾਹਿਗੁਰੂ ਜਵਾ ਸਕਦਾ, ਪਰ ਕੁਦਰਤ ਜਿਹੜੀ ਆ ਨਾ ਬੜੀ ਬੇਅੰਤ ਆ। ਕੁਦਰਤ ਦਾ ਕਰਿਸ਼ਮਾ ਜਿਹੜਾ ਆ ਨਾ, ਉਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹੀ ਕਰ ਸਕਦੇ ਆ। ਸਾਡੇ ਵਰਗੇ ਮਿੱਟੀ ਆ, ਮਿੱਟੀ ਦੀਆਂ ਦੀਵਾਰਾਂ ਜਿਹੜੀਆਂ ਸਾਡੇ ਵਰਗੀਆਂ ਬੋਲਣ ਡਈਆਂ ਨਾ, ਇਹ ਕੁਛ ਨਹੀਂ ਕਰ ਸਕਦੀਆਂ। ਵਾਹਿਗੁਰੂ ਦੇ ਅੱਗੇ ਅਰਦਾਸਾਂ ਸਾਰਿਆਂ ਨੇ ਕੀਤੀਆਂ ਆ, ਬੜਾ ਕੁਛ ਕੀਤਾ, ਪਰ ਨਹੀਂ, ਜੋ ਰੱਬ ਨੂੰ ਹੁਕਮ ਆ ਉਹੀ ਹੋਣਾ ਆ। ਮਰਨ ਲਿਖਾਏ ਮੰਡਲ ਮੇ ਆਏ, ਮਰਨ ਲਿਖਾ ਕੇ ਆ ਨਾ ਬੰਦਾ। ਬੰਦੇ ਨੂੰ ਆਪਣੀ ਮੌਤ ਤੇ ਸਵੇਰੇ ਉੱਠ ਕੇ ਰੱਬ ਨੂੰ ਤੇ ਮੌਤ ਨੂੰ ਯਾਦ ਕਰੋ, ਹੋਰ ਕੁਛ ਨਹੀਂ ਯਾਦ ਕਰਨ ਦੀ ਲੋੜ। ਸਵੇਰੇ ਉੱਠ ਕੇ ਇਹ ਕਹੋ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਦੂਜੇ ਨੰਬਰ ਤੇ ਇਹ ਕਹੋ ਵੀ ਮੈਂ ਮਰ ਜਾਵਣਾ, ਵੀ ਮੈਂ ਮਰ ਜਾਣਾ ਇੱਕ ਦਿਨ। ਇਹ ਸੰਸਾਰ ਤੇ ਮਾੜੇ ਚੰਗੇ ਕਰਮ ਨਾ ਕਰ, ਸਿਰਫ ਚੰਗਿਆਈ ਨੂੰ ਫੋਲੋ ਕਰ ਤੇ ਚੰਗਿਆਈ ਲੋਕਾਂ ਤੱਕ ਪਹੁੰਚਾ। ਗੰਦਗੀ ਪੇਸ਼ ਕਰਨ ਵਾਲੇ ਜਿਹੜੇ ਆ, ਉਹਨਾਂ ਵੀ ਸਭ ਤੋਂ ਉਸੀ ਲਾਈਨ 'ਚ ਜਾਣਾ ਮਰਨ ਵਾਲਿਆਂ ਦੀ ਥਾਂ ਤੇ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਸਾਨੂੰ ਇਹ ਪਰਿਵਾਰ ਦੇ ਨਾਲ ਬਹੁਤ ਸਾਰਾ ਹਮਦਰਦੀ ਆ। ਬਹੁਤ ਮਾੜੀ ਗੱਲ ਹੋਈ ਆ, ਬੱਚਿਆਂ ਦਾ ਸਹਾਰਾ ਜਿਹੜਾ ਸਿਰਾਂ ਤੋਂ ਉੱਠ ਗਿਆ ਆ। ਘਰ ਵਾਲੀ ਦਾ ਪਤੀ ਜਿਹੜਾ ਗੁਜ਼ਰ ਚੁੱਕਾ, ਮਾਤਾ ਦਾ ਬੇਟਾ ਤੇ ਆਪਣਾ ਬਾਪ ਤਾਂ ਉਹਦਾ ਪਹਿਲਾਂ ਹੀ ਹੈ ਨਹੀਂ। ਇਸ ਕਰਕੇ ਮੈਂ ਇਹੋ ਕਰਕੇ ਵੀਡੀਓ ਪਹਿਲਾਂ ਪਾਈ ਸੀ ਕਿ ਭਾਈ ਬੜੇ ਦਿਨਾਂ ਦਾ ਮ੍ਰਿਤਕ ਆ ਬਈ ਉਹ ਤੇ ਤੇ ਇਹ ਡਾਕਟਰ ਜਿਹੜੇ ਆ ਜਾਣ ਕੇ ਵੈਂਟੀਲੇਟਰ ਤੇ ਪਾ ਕੇ ਤੇ ਇਹ ਉਹਦੀ ਦੇਹੀ ਦੇ ਨਾਲ ਖਿਲਵਾੜ ਕਰ ਰਹੇ ਆ, ਉੱਥੋਂ ਜਾ ਕੇ ਲਿਆਓ। ਮੈਂ ਤੇ ਇੱਥੋਂ ਤੱਕ ਵੀ ਵੀਡੀਓ ਪਾ ਕੇ ਕਿਹਾ ਵੀ ਪੁਲਿਸ ਪ੍ਰਸ਼ਾਸਨ ਦੀ ਸਹਾਇਤਾ ਲੈ ਕੇ ਤੇ ਫੇਰ ਤੁਸੀਂ ਜਾਓ ਉੱਥੇ ਤੇ ਡਾਕਟਰਾਂ ਦੇ ਕੋਲੋਂ ਦੇਹੀ ਲੈ ਕੇ ਆਓ, ਪਰ ਨਹੀਂ ਮੰਨੇ ਨਹੀਂ। ਮੈਂ ਹੁਣ ਚਲੋ ਹੁਣ ਜ਼ਿਆਦਾ ਕੀ ਕਹਿਣਾ, ਲੋਕ ਆਖਣਗੇ ਤੁਸੀਂ ਜ਼ਿਆਦਾ ਸਿਆਣੇ ਬਣਦੇ, ਪਰ ਨਹੀਂ, ਪਤਾ ਲੱਗ ਜਾਂਦਾ ਬੰਦੇ ਦਾ। ਕਿਉਂਕਿ ਸਾਡੇ ਰਿਸ਼ਤੇਦਾਰ ਜਿਹੜੇ ਉਹਨਾਂ ਦੇ ਵਿੱਚ ਵੀ ਇੱਕ ਜਣੇ ਦੇ ਸੱਟ ਲੱਗ ਗਈ ਸੀ ਤੇ ਉਹਨੇ ਵੀ ਦੋ ਕੁ ਦਿਨ ਕੱਢੇ ਸੀ ਬਸ, ਉਹਦੇ ਵੀ ਰੀੜ੍ਹ ਦੀ ਹੱਡੀ ਟੁੱਟ ਗਈ, ਚਕਨਾ ਚੂਰ ਹੋ ਗਈ। ਜਦੋਂ ਰੀੜ੍ਹ ਦੀ ਹੱਡੀ ਟੁੱਟ ਗਈ, ਮੇਨ ਸਰੀਰ ਦੀ ਜੜ੍ਹ ਖਤਮ ਹੋ ਜਾਂਦੀ ਆ। ਤੇ ਭਾਈ ਇਸ ਸੰਸਾਰ ਦੇ ਵਿੱਚ ਚੰਗੇ ਕਰਮ ਕਰਨੇ ਚਾਹੀਦੇ ਬੰਦੇ ਨੂੰ, ਮਾੜੇ ਕਰਮ ਚਲੋ ਕਿਤੇ ਹੋਇਆ ਹੋਊਗਾ। ਤਾਂ ਇਸ ਕਰਕੇ ਮੈਂ ਇਹੋ ਕਹਿਣਾ ਚਾਹੁੰਦਾ ਆ, ਅੱਜ ਮੈਂ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਨੌਜਵਾਨ ਭਰਾਵੋ, ਤੁਹਾਡੇ ਕੋਲ ਸਾਰਾ ਕੁਛ ਰੱਬ ਨੇ ਤੁਹਾਨੂੰ ਦਿੱਤਾ, ਪੈਸਾ ਦਿੱਤਾ, ਧਨ ਦੌਲਤ ਪੈਸਾ, ਘਰ ਬਾਰ ਦਿੱਤਾ, ਬਹੁਤ ਸਾਰੇ ਵਧੀਆ ਮਾਂ ਬਾਪ ਦਿੱਤੇ ਆ, ਤੁਹਾਡੇ ਸਿਰਾਂ 'ਤੇ ਛਾਵਾਂ ਦਿੱਤੀਆਂ ਮਾਵਾਂ, ਠੰਡੀਆਂ ਛਾਵਾਂ। ਪਰ ਤੁਸੀਂ ਮੋਟਰਸਾਈਕਲ ਲਓ, ਗੱਡੀਆਂ ਕਾਰਾਂ ਲਓ, ਪਰ ਮੇਰੇ ਵੀਰ ਬਣ ਕੇ ਇੱਕ ਬਚਨ ਜ਼ਰੂਰ ਕਮਾਇਓ, ਸੌ ਤੋਂ ਥੱਲੇ ਥੱਲੇ ਗੱਡੀ ਚਲਾਇਆ ਕਰੋ, ਅੱਸੀ ਤੇ ਨੱਬੇ 'ਤੇ ਚਲਾ ਲਓ, ਜਿਹੜਾ ਛੇਤੀ ਕੰਟਰੋਲ ਹੋ ਜਾਵੇ। ਤੇ ਵੱਡੇ ਵੱਡੇ ਮਹਿੰਗੇ ਮਹਿੰਗੇ ਮੋਟਰਸਾਈਕਲ ਲੈਣ ਦੀ ਲੋੜ ਨਹੀਂ, ਤੇ ਆਮ ਨੋਰਮਲ ਮੋਟਰਸਾਈਕਲ ਲਓ ਤੇ ਰੋਡਾਂ 'ਤੇ ਮੋੜਾਂ 'ਤੇ ਬੜੇ ਹਿਸਾਬ ਨਾਲ ਚਲਾਓ, ਕਿਉਂਕਿ ਜਾਨਾਂ ਬਹੁਤ ਕੀਮਤੀ ਆ। ਅਗਲੇ ਦੀ ਜਾਨ ਵੀ ਬੜੀ ਕੀਮਤੀ ਆ ਤੇ ਆਪਣੀ ਜਾਨ ਵੀ ਬੜੀ ਕੀਮਤੀ ਆ। ਤੇ ਜਿਹੜੇ ਆਪਾਂ ਲੋਹੇ 'ਤੇ ਬੈਠੇ ਆ ਨਾ, ਇਹਨੇ ਲੋਹੇ ਨੇ ਤੇ ਵੱਜ ਕੇ ਸਿੱਧਾ ਹੋ ਜਾਣਾ, ਪਰ ਜਿਹੜਾ ਬੰਦਾ ਉੱਤੇ ਬੈਠਾ ਜੇ ਉਹਦੇ ਨਾਲ ਟੱਕਰ ਵੱਜ ਗਈ ਤੇ ਉਹਨੇ ਕਦੀ ਸਿੱਧਾ ਨਹੀਂ ਹੋਣਾ, ਉਹਨੇ ਸ਼ਮਸ਼ਾਨ ਨੂੰ ਜਾਣਾ ਜੇ। ਇਸ ਕਰਕੇ ਕਦੀ ਵੀ ਕਾਹਲੀ ਨਾ ਕਰੋ, ਕਦੀ ਮੋਟਰਸਾਈਕਲ ਇੰਨੇ ਨਾ ਭਜਾਓ ਜਿਹਦੇ ਨਾਲ ਤੁਹਾਡੀ ਦੇਹੀ ਦਾ ਨੁਕਸਾਨ ਹੋਵੇ ਤੇ ਤੁਹਾਡਾ ਫੁੱਲ ਨੁਕਸਾਨ ਹੋ ਕੇ ਤੁਹਾਡੇ ਘਰਦਿਆਂ ਨੂੰ ਵਿਛੋੜਾ ਪੈ ਜਾਵੇ। ਤੁਸੀਂ ਡੰਗੋਰੀ ਆਪਣੇ ਮਾਂ-ਬਾਪ ਦੀ ਫੜਨੀ ਹੈ ਕਿ ਨਹੀਂ ਫੜਨੀ? ਤੁਸੀਂ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਹੈ ਕਿ ਨਹੀਂ ਕਰਨੀ? ਤੁਹਾਨੂੰ ਕਿੱਧਰ ਦੀਆਂ ਕਾਹਲੀਆਂ, ਤੁਸੀਂ ਕਿਹੜੀਆਂ ਕਾਹਲੀਆਂ, ਕਿੱਥੇ ਜਾਣਾ, ਤੁਸੀਂ ਕਿੱਧਰ ਭੱਜੇ ਫਿਰਦੇ ਆ? ਕੁਝ ਨਸ਼ਿਆਂ ਦੇ ਵਿੱਚ ਗੁਲਤਾਨ ਹੋਏ ਆ। ਸ਼ਰਮ ਕਰੋ, ਥੋੜ੍ਹੀ ਬੜੀ ਸ਼ਰਮ ਕਰੋ। ਜਿਹੜੇ ਮਾਂ-ਬਾਪ ਨੇ ਇੰਨੇ ਤਸੀਹੇ ਝੱਲ ਝੱਲ ਕੇ ਤੁਹਾਨੂੰ ਜੰਮਿਆ ਪਾਲਿਆ, ਤੁਹਾਨੂੰ ਕਿੱਡੇ ਕਿੱਡੇ ਤਗੜੇ ਕੀਤਾ, ਤਾਂ ਤੁਹਾਨੂੰ ਸ਼ਰਮ ਕਿਉਂ ਨਹੀਂ ਆਉਂਦੀ? ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਬਚਨ ਕਿਉਂ ਨਹੀਂ ਤੁਸੀਂ ਕਮਾਉਂਦੇ? ਇਹ ਜਿਹੜਾ ਮਾਂ ਬਾਪ ਆ ਨਾ, ਇਹ ਹਰੀਜਨ ਆ, ਸਾਡੇ ਮਾਤਾ ਪਿਤਾ ਆ, ਮਾਤਾ ਪਿਤਾ ਇਹ ਸਾਡਾ ਰੱਬ ਆ।
ਰੱਬ ਦੇ ਦਰਸ਼ਨ ਕਰ ਲਏ ਤੇ ਮਾਂ ਬਾਪ ਦੇ ਦਰਸ਼ਨ ਕਰ ਲਏ ਇੱਕ ਬਰਾਬਰ ਆ। ਜੇ ਮਾਂ ਬਾਪ ਦੀ ਸੇਵਾ ਨਹੀਂ ਨਾ ਕੀਤੀ, ਹੋਰ ਭਾਵੇਂ ਤੂੰ ਪੰਜਾਂ ਤਖਤਾਂ ਦੀ ਸੇਵਾ ਕਰਦਾ ਰਹਿ, ਉਹ ਤੇਰੀ ਪਰਮਾਤਮਾ ਨੇ ਜ਼ੀਰੋ ਹੀ ਲਿਖਣੀ ਹੈ, ਜ਼ੀਰੋ ਹੀ, ਜੇ ਮਾਂ ਬਾਪ ਦੀ ਸੇਵਾ ਨਾ ਕੀਤੀ। ਜਿੱਥੇ ਮਰਜ਼ੀ ਭੱਜ ਲਓ, ਸੇਵਾ ਤੇ ਸਿਮਰਨ ਤੋਂ ਬਿਨਾਂ ਗਤੀ ਨਹੀਂ ਹੈਗੀ ਕਿਤੇ ਵੀ। ਬ੍ਰਹਿਮੰਡ ਖੰਡ ਬ੍ਰਹਿਮੰਡਾਂ ਵਿੱਚ ਕਿਤੇ ਵੀ ਗਤੀ ਹੈ ਨਹੀਂ ਸੇਵਾ ਤੋਂ ਬਿਨਾਂ। ਤੇ ਬਾਕੀ ਭਾਈ ਹੁਣ ਜਿਹੜੇ ਵੀ ਵੀਰ ਭਰਾ ਨੇ ਕਦੀ ਵੀ ਕਿਸੇ ਚੀਜ਼ ਦਾ ਮਾਣ ਨਹੀਂ ਕਰਨਾ, ਹੰਕਾਰ ਨਹੀਂ ਕਰਨਾ। ਤੇ ਮੁੰਡਾ ਵਧੀਆ ਗਾਇਕੀ ਕਰਦਾ, ਕੋਈ ਗੰਦੇ ਗੁੰਦੇ ਗੀਤ ਨਹੀਂ ਸੀ ਗਾਉਂਦਾ, ਵਧੀਆ ਗੀਤ ਗਾਉਂਦਾ ਸੀ। ਮੈਂ ਪਹਿਲਾਂ ਤਾਂ ਨਹੀਂ ਜਾਣਦਾ, ਸੱਟ ਪੇਟ ਲੱਗਣ ਦੇ ਨਾਲ ਮੈਂ ਜਾਣਿਆ ਤੇ ਫਿਰ ਮੈਂ ਡਾਟਾ ਸਾਰਾ ਚੈੱਕ ਕੀਤਾ ਤੇ ਕੋਈ ਗੰਦੇ ਮੰਦੇ ਗੀਤ ਨਹੀਂ ਸੀ। ਗੀਤ ਆਮ ਪਰਿਵਾਰ 'ਚ ਬਹਿ ਕੇ ਲੋਕ ਸੁਣਦੇ ਸੀ। ਤੇ ਬੜੀ ਦੁੱਖ ਵਾਲੀ ਗੱਲ ਆ, ਹੁਣ ਕੀਤਾ ਵੀ ਕੀ ਜਾ ਸਕਦਾ, ਮਹਾਰਾਜ ਦੇ ਹੱਥ 'ਚ ਆ ਸਾਰਾ ਕੁਛ, ਰੱਬ ਦੇ ਹੱਥ ਵਿੱਚ ਆ। ਤੇ ਆਹ ਜਿਹੜੇ ਪਾਸਟਰ ਰੌਲਾ ਪਾਉਂਦੇ ਫਿਰਦੇ ਆ ਕਈ ਐਵੇਂ ਫੇਕ ਆ, ਹੁਣ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਆ ਵੀ ਤੁਸੀਂ ਉਦੋਂ ਜਾਣਾ ਸੀ, ਤੁਸੀਂ ਉਦੋਂ ਜਾ ਕੇ ਤੇ ਸਿਰ ਦੇ ਉੱਤੇ ਹੱਥ ਰੱਖ ਕੇ ਤੇ ਐ ਬੰਦਾ ਉਠਾ ਦੇਣਾ ਸੀ। ਜਿੱਦਾਂ ਤੁਸੀਂ ਬਿਮਾਰੀਆਂ ਦੂਰ ਕਰਦੇ ਫਿਰਦੇ ਆ, ਕਈ ਤੁਸੀਂ ਮੁਰਦਿਆਂ ਨੂੰ ਉਠਾਉਂਦੇ ਫਿਰਦੇ ਆ, ਤੇ ਆਹ ਹੁਣ ਮ੍ਰਿਤਕ ਸਰੀਰ ਹੋਇਆ, ਜਾ ਕੇ ਫਟਾਫਟ ਜਾਓ ਤੇ ਉਠਾਓ ਜਾ ਕੇ, ਫੇਰ ਤੁਹਾਡੀ ਜੈ ਜੈਕਾਰ ਹੋਵੇ ਸੰਸਾਰ ਦੇ ਵਿੱਚ। ਜਾਓ ਮ੍ਰਿਤਕ ਸਰੀਰ ਨੂੰ ਉਠਾ ਕੇ ਵਿਖਾਓ, ਕਿਸੇ ਵੀ ਮ੍ਰਿਤਕ ਸਰੀਰ ਨੂੰ ਉਠਾ ਕੇ ਵਿਖਾਓ, ਅਸੀਂ ਤੁਹਾਡੀ ਬੰਦਗੀ ਕਰ ਲਾਂਗੇ, ਅਸੀਂ ਤੁਹਾਡੇ ਨਾਲ ਜੁੜ ਜਾਂਗੇ। ਹੋਰ ਦੱਸੋ ਕੀ ਕਰਨੇ ਆ? ਐਵੇਂ ਫੇਕ ਗੱਲਾਂ ਨਾ ਕਰੋ। ਪਖੰਡੀਆਂ ਨੇ ਪੰਜਾਬ ਦੇ ਵਿੱਚ ਘੇਰਾ ਪਾਇਆ ਹੋਇਆ, ਪੰਜਾਬ ਨੂੰ ਪਖੰਡਵਾਦ ਦੇ ਨਾਲ ਤੋਲ ਦਿੱਤਾ ਆ, ਪੰਜਾਬ ਨੂੰ ਪਖੰਡਵਾਦ ਨਾਲ ਭਰ ਦਿੱਤਾ ਆ। ਪਖੰਡੀ ਬਹੁਤ ਦਾਅਵੇ ਕਰਦੇ ਨੇ, ਆਪਣੀ ਮੌਤ ਦਾ ਪਤਾ ਨਹੀਂ, ਲੋਕਾਂ ਦੀਆਂ ਮੌਤਾਂ ਦੱਸਦੇ ਫਿਰਦੇ ਆ। ਆਪਣੇ ਘਰ ਦੁੱਧ ਨਹੀਂ ਹੈਗਾ, ਲੋਕਾਂ ਨੂੰ ਦੁੱਧ ਤੇ ਪੁੱਤ ਦਿੰਦੇ ਫਿਰਦੇ ਆ, ਆਪ ਛੜੇ ਤੇ ਕੁਆਰੇ ਮਰਨ ਡਏ ਆ, ਲੋਕਾਂ ਨੂੰ ਦੁੱਧ ਪੁੱਤ ਦਿੰਦੇ ਫਿਰਦੇ ਆ। ਘਰ ਵਿੱਚ ਚਾਹ ਬਣਾਉਣ ਨੇ ਇਹਨਾਂ ਦੇ ਘਰ ਦੁੱਧ ਨਹੀਂ ਹੁੰਦਾ ਤੇ ਲੋਕਾਂ ਨੂੰ ਦੁੱਧ ਪੁੱਤ ਦੀ ਦਾਤ ਦਿੰਦੇ ਫਿਰਦੇ ਆ। <laughs> ਇਸ ਕਰਕੇ ਸਮਝੋ ਕੋਈ ਕੁਛ ਨਹੀਂ ਹੈਗਾ। ਸਭ ਤੋਂ ਵੱਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਜਿਹੜੀ ਆ, ਉਹ ਜਿਹੜੇ ਬਚਨ ਆ ਨਾ, ਉਹਨਾਂ ਨੂੰ ਕਮਾਓ, ਉਹ ਸਾਡਾ ਸਾਰਾ ਕੁਛ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਹੋਰ ਕਿਸੇ ਨੇ ਤੁਹਾਡੀ ਕਿਸੇ ਵੀ ਤਿੰਨਾਂ ਲੋਕਾਂ ਦੇ ਵਿੱਚ ਕਿਸੇ ਨੇ ਵੀ ਤੁਹਾਡੀ ਬਾਂਹ ਨਹੀਂ ਫੜਨੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਚਨ ਨੇ ਬਾਂਹ ਫੜਨੀ ਆ। ਤੇ ਬਾਕੀ ਠੀਕ ਆ ਭਾਈ, ਬੜੀ ਆ ਵੀਡੀਓ ਲੰਮੀ ਹੋ ਜਾਣੀ ਆ, ਤੇ ਆਪਾਂ ਪਹਿਲਾਂ ਹੀ ਦੱਸਿਆ ਸੀ ਉਹੀ ਕੁਛ ਹੋ ਗਿਆ। ਤੇ ਮਹਾਰਾਜ ਉਹਨਾਂ ਦੇ ਪਰਿਵਾਰ ਨੂੰ ਬਲ ਬਖਸ਼ਣ ਭਾਣਾ ਮੰਨਣ ਦਾ, ਤੇ ਬਾਕੀ ਉਹਦੀ ਆਤਮਾ ਨੂੰ ਨਿਵਾਸ ਸਥਾਨ ਬਖਸ਼ਣ ਆਪਣੇ ਚਰਨਾਂ ਦਾ, ਵਾਹਿਗੁਰੂ ਕਿਰਪਾ ਰੱਖਣ। ਤੇ ਸਾਰੇ ਵੀਰ ਭਰਾ ਮੋਟਰਸਾਈਕਲ, ਗੱਡੀਆਂ, ਕਾਰਾਂ ਹੌਲੀ ਹੌਲੀ ਚਲਾਇਆ ਕਰੋ, ਤੇਜ਼ ਨਾ ਚਲਾਇਆ ਕਰੋ, ਜਾਨਾਂ ਬਹੁਤ ਕੀਮਤੀ ਆ। ਸਾਨੂੰ ਇੱਕ ਇੱਕ ਬੰਦੇ ਦੀ ਲੋੜ ਆ ਪੰਜਾਬ ਦੇ, ਜਿਹੜਾ ਪੰਜਾਬ ਦੀ ਭਲਾਈ ਵਾਸਤੇ ਗੱਲ ਕਰਦਾ ਹੋਵੇ। ਰਲ ਕੇ ਰਹੀਏ ਸਾਰੇ ਜਾਣੇ, ਪ੍ਰੇਮ ਔਰ ਸ਼ਰਧਾ ਦੇ ਨਾਲ ਰਹੀਏ। ਮਹਾਰਾਜ ਨੇ ਕਿਹਾ, ਸਾਚ ਕਹੋ ਸੁਣ ਲਿਓ ਸਭੇ, ਜਿਨ ਪ੍ਰੇਮ ਕਿਉ ਤਿਨ ਹੀ ਪ੍ਰਭ ਪਾਇਓ।
ਤੇ ਪਰ ਰੱਬ ਨੂੰ ਪਾਉਣਾ, ਰੱਬ ਨੂੰ ਪਾਉਣਾ, ਪ੍ਰੇਮ ਕਰਨਾ ਪੈਣਾ ਸਾਰੀ ਸੰਗਤ ਨਾਲ। ਸ਼ੇਅਰ ਕਰ ਦਿਓ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।